ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਬਹੁਤ ਦਿਨਾਂ ਦੀ ਆਪਾਂ ਕੋਈ YouTube ਤੇ ਕਲਾਸ ਨਹੀਂ ਅਪਡੇਟ ਕੀਤੀ ਸੀਗੀ, ਨਾ ਹੀ ਕੋਈ ਇਨਫੋਰਮੇਸ਼ਨ ਅਪਡੇਟ ਕੀਤੀ ਸੀ। ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ, ਉਹਦਾ ਕਾਰਨ ਇਹ ਸੀ ਕਿ ਮੈਂ ਤੁਹਾਡਾ ਜਿਹੜਾ ਸਿਲੇਬਸ ਹੈਗਾ ਉਹ ਰੈਡੀ ਕਰ ਰਿਹਾ ਹੈਗਾ ਅਤੇ ਕਾਫੀ ਸਿਲੇਬਸ ਤੁਹਾਡਾ ਰੈਡੀ ਹੋ ਚੁੱਕਿਆ ਰਾਜੇ, ਠੀਕ ਹੈ। ਅਤੇ ਹੁਣ ਤੁਹਾਡੇ ਵਾਸਤੇ ਜਿਹੜੇ ਬੱਚੇ YouTube ਵਾਲੇ ਆ ਜਾਂ ਜਿਹੜੇ ਐਪ ਵਾਲੇ ਆ, ਉਹਨਾਂ ਬੱਚਿਆਂ ਵਾਸਤੇ ਇੱਕ ਖੁਸ਼ਖਬਰੀ ਇਹ ਲੈ ਕੇ ਆਇਆ ਹੈਗਾ ਕਿ ਹੁਣ ਤੁਹਾਡੇ ਡੇਲੀ YouTube ਦੇ ਉੱਪਰ ਤਿੰਨ ਲੈਕਚਰ ਲੱਗਿਆ ਕਰਨਗੇ, ਠੀਕ ਹੈ ਜੀ। ਇੱਕ ਲੈਕਚਰ ਲੱਗਿਆ ਕਰੂ ਤੁਹਾਡਾ PYQ ਦਾ, ਠੀਕ ਹੈ ਜੀ। ਇੱਕ ਲੈਕਚਰ ਲੱਗਿਆ ਕਰੂ ਤੁਹਾਡਾ ਮੈਥ ਦਾ, ਇੱਕ ਲੈਕਚਰ ਲੱਗਿਆ ਕਰੂ ਤੁਹਾਡਾ ਰੀਜ਼ਨਿੰਗ ਦਾ। ਇਹਦੇ ਵਿੱਚ ਆਪਾਂ ਡੇਲੀ 10 ਤੋਂ 15 ਪ੍ਰਸ਼ਨ ਕਰਿਆ ਕਰਾਂਗੇ। GK ਦੇ ਤੁਹਾਨੂੰ ਪਤਾ ਹੈਗਾ, GK ਦਾ ਤਾਂ ਆਪਣਾ 25-30 ਮਿੰਟ ਦੀ ਵੀਡੀਓ ਹੁੰਦੀ ਹੈ, ਜਿੰਨੇ ਵੀ ਕਵਰ ਹੋਇਆ ਕਰਨਗੇ ਕਰਿਆ ਕਰਾਂਗੇ। ਬਾਕੀ ਰਾਜੇ ਆਪਾਂ ਮੈਥ ਵੀ ਆਪਾਂ ਬਿਲਕੁਲ ਲੋ ਲੈਵਲ ਤੋਂ ਸ਼ੁਰੂ ਕਰ ਰਹੇ ਹਾਂ YouTube ਦੇ ਉੱਪਰ, ਅਤੇ ਨਾਲ ਹੀ ਰੀਜ਼ਨਿੰਗ ਵੀ ਬਿਲਕੁਲ ਜ਼ੀਰੋ ਲੈਵਲ ਤੋਂ ਸ਼ੁਰੂ ਕਰ ਰਹੇ ਹਾਂ YouTube ਦੇ ਉੱਪਰ। ਹੁਣ ਇਹਦਾ ਫਾਇਦਾ ਕੀ ਹੋਊਗਾ? ਇਹਦਾ ਫਾਇਦਾ ਜਿਹੜੇ ਬੱਚੇ ਐਪ ਵਾਲੇ ਆ, ਠੀਕ ਹੈ ਜੀ, ਉਹਨਾਂ ਦੀ ਪ੍ਰੈਕਟਿਸ ਹੋਈ ਚੱਲਿਆ ਕਰੂਗੀ, ਉਹ ਤਾਂ ਇੱਕ ਤਰ੍ਹਾਂ ਮੋਕ ਟੈਸਟ ਨਾਲ ਲਗਾ ਸਕਦੇ ਆ ਇਹਨੂੰ। ਜਿਹੜੇ ਬੱਚਿਆਂ ਨੇ ਹਜੇ ਤਿਆਰੀ ਸ਼ੁਰੂ ਕਰਨੀ ਹੈ, ਉਹ ਐਪ ਤੋਂ ਵੀ ਕਰ ਸਕਦੇ ਆ, ਇੱਥੋਂ ਵੀ ਤੁਸੀਂ ਆਪਦਾ ਸ਼ੁਰੂ ਕਰ ਸਕਦੇ ਹੋ। ਇੱਕ ਵਾਰੀ ਇਹ 'ਤੇ ਤੁਹਾਨੂੰ ਕਨਸੈਪਟ ਪਤਾ ਲੱਗ ਗਿਆ ਕਰੂ, ਪ੍ਰੈਕਟਿਸ ਸੈੱਟ ਵਾਸਤੇ ਤੁਸੀਂ ਐਪ ਦੇ ਵਿੱਚ ਵੀ ਜਾ ਸਕਦੇ ਹੋ, ਠੀਕ ਹੈ ਜੀ। ਤਾਂ ਅੱਜ ਰਾਜੇ ਦੇਖੋ, ਜਿਹੜੇ ਬੱਚੇ ਕੋਲ ਤਾਂ ਬਈ ਟਾਈਮ ਹੈ ਨਹੀਂ, ਜਿਹੜਾ ਕਹਿੰਦਾ ਸਾਡਾ ਵੀ ਟਾਈਮ ਖਰਾਬ ਹੁੰਦਾ, ਉਹਦਾ ਵੀਡੀਓ ਛੱਡ ਕੇ ਹੁਣੇ ਜਾ ਸਕਦਾ ਹੈਗਾ। ਇਹ ਮੈਂ ਉਹਨਾਂ ਆਪਦੇ ਬੱਚਿਆਂ ਵਾਸਤੇ ਬਣਾਈ ਹੈ ਜਿਹੜੇ ਬੱਚੇ ਆਪਣੇ ਚੈਨਲ 'ਤੇ ਯਕੀਨ ਕਰਦੇ, ਜਿਹੜੀ ਹਰੇਕ ਇਨਫੋਰਮੇਸ਼ਨ ਸਹੀ ਭਾਲਦੇ ਆ। ਤਾਂ ਅੱਜ ਰਾਜੇ ਮੈਂ ਜਿਹੜੀ ਗੱਲ ਕਰਨ ਲੱਗਿਆ ਉਹਦੇ ਬਾਰੇ ਗੱਲ ਕਰਦੇ ਹਾਂ। ਹੁਣ ਜਿਹੜੀ ਮੈਂ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾ ਰਾਜੇ, ਕਿਉਂਕਿ ਬਹੁਤ ਬੱਚੇ ਬਾਅਦ ਵਿੱਚ ਮੈਸੇਜ ਕਰਦੇ ਹੁੰਦੇ, ਮੈਂ ਪਹਿਲਾਂ ਦੱਸਦਾ ਰਾਜੇ, ਆਹ ਤਾਂ ਆਪਣਾ ਮੋਬਾਇਲ ਨੰਬਰ ਹੈ। ਜੇ ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੀ ਐਪ ਆਹ ਦੀਪ ਭੁੱਲਰ ਐਜੂਕੇਸ਼ਨ ਦਾ, ਆਹ ਆਪਣੇ ਆਈਫੋਨ ਵਾਲੇ ਬੱਚਿਆਂ ਵਾਸਤੇ ਕਲਾਸ ਹੈ ਪਲੱਸ ਐਪ, ਜਿਹਨੇ ORG code fill ਕਰਨਾ। ਜੇਕਰ ਤੁਸੀਂ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਰਾਜੇ, ਪੰਜਾਬ ਪੁਲਿਸ 2024 ਵਾਲਾ ਬੈਚ ਲੈ ਸਕਦੇ ਹੋ। ਕਲਰਕ ਵਾਲਾ ਬੈਚ ਵੀ ਚੱਲ ਰਿਹਾ, ਪਟਵਾਰੀ ਵਾਲਾ ਵੀ ਚੱਲ ਰਿਹਾ, ਕਿਉਂਕਿ ਪਟਵਾਰੀ ਦੀ ਵੈਕੈਂਸੀ ਵੀ ਆ ਰਹੀ। ਅਤੇ ਗਰੁੱਪ ਡੀ 14,000। ਬਹੁਤ ਬੱਚੇ ਕਹਿਣਗੇ ਸਰ ਜੀ ਵੈਕੈਂਸੀ ਤਾਂ ਹਜੇ 14,000 ਆਈ ਨਹੀਂ। ਸੋਹਣੇ, ਇੱਕਦਮ ਨਹੀਂ ਆਊਗੀ। ਹੁਣ 3000 ਆਂਗਣਵਾੜੀ ਦੀ ਆਉਣੀ ਹੈ, 14,000 ਚੋਂ 3000 ਤੋਂ ਉਹ ਮਾਈਨਸ ਕਰ ਦਿਓ, ਕਿੰਨੀ ਰਹਿ ਗਈ? 11,000 ਰਹਿ ਗਈ, ਠੀਕ ਹੈ। ਇਸ ਤੋਂ ਪਹਿਲਾਂ ਹੋਰ ਵੀ ਇਹਨਾਂ ਨੇ 300 ਵੈਕੈਂਸੀ ਜਿਵੇਂ ਹਾਈ ਕੋਰਟ ਦੀ ਹੋ ਗਈ, 50, ਇਸ ਤਰ੍ਹਾਂ ਹੌਲੀ ਹੌਲੀ ਆਉਣਗੀਆਂ। ਤੁਸੀਂ ਇੱਕਦਮ ਕਹਿਣਾ ਕਿ ਸਾਡਾ ਇੱਕਦਮ ਆ ਜੀ, ਉਵੇਂ ਨਹੀਂ ਹੁੰਦਾ ਹੁੰਦਾ। ਜੇ ਕਿਸੇ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ, ਚਾਹੇ ਰਾਜੇ ਹਾਈ ਕੋਰਟ ਵਾਲੀ ਦੀ ਤਿਆਰੀ ਕਰਨੀ ਹੈ, ਚਾਹੇ ਕਿਸੇ ਬੱਚੇ ਨੇ ਪੰਜਾਬ ਦੀ ਸੇਵਾਦਾਰਾਂ ਦੀ ਅਤੇ ਚੌਂਕੀਦਾਰਾਂ ਦੀ ਭਰਤੀ ਦੀ ਤਿਆਰੀ ਕਰਨੀ ਹੈ, ਉਹਦੇ ਵਾਸਤੇ ਤੁਸੀਂ ਦੋਨਾਂ ਵਾਸਤੇ ਇੱਕ ਬੈਚ ਲੈ ਸਕਦੇ ਹੋ ਗਰੁੱਪ ਡੀ ਵਾਲਾ। ਇਹ ਬੈਚ ਕਿਹੜਾ ਰਾਜੇ? ਇਹ ਬੈਚ ਹੈਗਾ ਆਪਣਾ All Punjab Exam batch. All Punjab Exam batch ਲੈ ਸਕਦੇ ਹੋ, ਇਹਦੇ ਵਿੱਚ ਤੁਹਾਡਾ ਸਾਰਾ ਕੁਝ ਕਵਰ ਹੋ ਜਾਊਗਾ। ਇਸੇ ਬੈਚ ਨੂੰ ਆਪਾਂ ਚੜ੍ਹਦੀ ਕਲਾ ਬੈਚ ਵੀ ਕਹਿੰਦੇ ਹਾਂ। ਆਫਰ ਇਹਤੇ 75% ਹਜੇ ਵੀ ਚੱਲ ਰਿਹਾ ਹੈਗਾ, 2-3 ਦਿਨ ਤੱਕ ਚੱਲੂਗਾ ਇਹ, ਠੀਕ ਹੈ ਜੀ। ਤਾਂ ਬਾਕੀ ਇਹ ਐਪ ਤੋਂ ਤੁਹਾਨੂੰ ਸਾਰਾ ਕੁਛ ਮਿਲੂ। ਤੁਹਾਨੂੰ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ ਰਾਜੇ, ਠੀਕ ਹੈ। ਮੈਥ ਦੀ ਇੰਗਲਿਸ਼ ਟ੍ਰਿਕਸ ਨਾਲ, ਕਹਿਣ ਦਾ ਮਤਲਬ ਕਿ ਜੇ ਕਿਸੇ ਬੱਚੇ ਨੇ ਪਹਿਲੀ ਵਾਰ ਤਿਆਰੀ ਕਰਨੀ ਹੈ ਰਾਜੇ, ਕੰਟੈਂਟ ਵੀ ਸਿਰਫ ਉਹੀ ਹੋਊਗਾ ਜਿਹੜਾ ਪੇਪਰ 'ਚ ਆਊਗਾ, ਐਕਸਟਰਾ ਤੁਹਾਨੂੰ ਕੁਛ ਨਹੀਂ ਕਰਵਾਇਆ ਜਾਂਦਾ, ਠੀਕ ਹੈ। ਚਲੋ ਹੁਣ ਰਾਜੇ ਜਿਹੜੀ ਮੈਂ ਭਰਤੀ ਦੀ ਗੱਲ ਕਰ ਰਿਹਾ ਹੈਗਾ, ਪੰਜਾਬ ਗਰੁੱਪ ਦੀ ਭਰਤੀ ਦੀ, ਇਹ ਭਰਤੀ ਦੀ ਮੈਂ ਗੱਲ ਕਰ ਰਿਹਾ ਹੈਗਾ ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ 300 ਭਰਤੀ ਆਈ ਹੈਗੀ, ਉਹਦੇ ਬਾਰੇ ਗੱਲ ਕਰ ਰਿਹਾ ਮੈਂ।
ਠੀਕ ਹੈ ਜੀ, ਉਹਦੇ ਬਾਰੇ ਗੱਲ ਕਰ ਰਹੇ ਹਾਂ, ਜਿਹੜੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ 300 ਗਰੁੱਪ ਡੀ ਦੀ ਭਰਤੀ ਆਈ ਸੀ, ਜਿਹਦੀ ਲਾਸਟ ਡੇਟ 20 ਤਰੀਕ ਸੀਗੀ। 20 ਤਰੀਕ ਤੱਕ ਤੁਸੀਂ ਉਹਦੇ ਫਾਰਮ ਅਪਲਾਈ ਕਰਨੇ ਸੀਗੇ। ਜੇਕਰ ਕਿਸੇ ਬੱਚੇ ਕੋਲੇ 8ਵੀਂ ਤੋਂ ਲੈ ਕੇ 12ਵੀਂ ਤੱਕ ਦੀ ਕੁਆਲੀਫਿਕੇਸ਼ਨ ਹੈਗੀ, ਉਹ ਕੈਂਡੀਡੇਟ ਵੀ ਇਹਦੇ 'ਚ ਅਪਲਾਈ ਕਰ ਸਕਦਾ ਸੀਗਾ। ਹੁਣ ਦੂਜੀ ਗੱਲ, ਬਾਹਲੇ ਬੱਚਿਆਂ ਦਾ ਪ੍ਰਸ਼ਨ ਹੈਗਾ ਜੀ, ਅਸੀਂ BA ਕੀਤੀ ਹੋਈ ਸੀ, ਅਸੀਂ MA ਕੀਤੀ ਹੋਈ ਸੀ, ਅਸੀਂ ਇਹ ਫਾਰਮ ਫਿਲ ਕਰ ਸਕਦੇ ਸੀ? ਯੈਸ, ਤੁਸੀਂ ਵੀ ਫਾਰਮ ਫਿਲ ਕਰ ਸਕਦੇ ਸੀ ਰਾਜੇ ਇਹਦੇ। ਉਹਦਾ ਕਾਰਨ ਇਹ ਸੀਗਾ ਕਿ ਜੇਕਰ ਤੁਸੀਂ ਪੱਕਾ ਮਨ ਬਣਾ ਚੁੱਕੇ ਹੋ ਕਿ ਭਾਈ ਸਾਹਿਬ, ਅਸੀਂ ਜੇਕਰ ਇਹਦੇ 'ਚ ਸਿਲੈਕਟ ਹੁੰਦੇ ਹਾਂ, ਅਸੀਂ ਨੌਕਰੀ ਨਹੀਂ ਛੱਡਾਂਗੇ, ਠੀਕ ਹੈ, ਕਿ ਅਸੀਂ ਨੌਕਰੀ ਨਹੀਂ ਛੱਡਾਂਗੇ, ਫਿਰ ਤੁਹਾਡੇ 'ਤੇ ਕੋਈ ਕਾਰਵਾਈ ਨਹੀਂ ਹੋਣੀ ਇਹਦੇ ਵਿੱਚ, ਠੀਕ ਹੈ। ਪਰ ਜੇ ਕੱਲ੍ਹ ਨੂੰ ਤੁਸੀਂ ਜੋਬ ਛੱਡਣ ਦੀ ਕੋਸ਼ਿਸ਼ ਕਰੋਗੇ, ਫਿਰ ਤੁਹਾਡੀ ਵੈਰੀਫਿਕੇਸ਼ਨ ਹੋਊ, ਫਿਰ ਸਾਰਾ ਕੁਛ ਹੋਣਾ, ਉਹ ਤੁਹਾਨੂੰ ਪਤਾ ਹੀ ਹੈ, ਮੈਂ ਜਿਵੇਂ ਸਾਰਾ ਕੁਛ ਸਮਝਾਇਆ ਹੋਇਆ ਹੈਗਾ, ਠੀਕ ਹੈ ਜੀ। ਹੁਣ ਰਾਜੇ ਬਹੁਤ ਬੱਚਿਆਂ ਦੇ ਪ੍ਰਸ਼ਨ ਹੈ ਕਿ ਇਹਦਾ ਪੇਪਰ ਕਦੋਂ ਹੋਊਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ 300 ਪੋਸਟਾਂ ਦਾ ਪੇਪਰ ਹੋਣਾ, ਸਭ ਤੋਂ ਬੈਸਟ ਪੋਸਟਾਂ ਸੋਹਣਿਓ ਇਹ, ਠੀਕ ਹੈ, ਸਭ ਤੋਂ ਬੈਸਟ ਪੋਸਟਾਂ ਕਹਿ ਸਕਦੇ ਇਹਨੂੰ ਆਪਾਂ। ਇਹਦੇ ਵਿੱਚ ਕੀ ਚੀਜ਼ ਹੈਗੀ, ਇਹਦਾ ਪੇਪਰ ਕਦੋਂ ਹੋਣਾ? ਸਭ ਤੋਂ ਪਹਿਲਾਂ ਇਹਦਾ ਪੇਪਰ ਦਾ ਜੀ 50 ਨੰਬਰ ਦਾ, 50 ਪ੍ਰਸ਼ਨ ਆਉਣਗੇ ਇਹਦੇ ਵਿੱਚ ਤੁਹਾਨੂੰ, ਠੀਕ ਹੈ ਜੀ। ਹਰੇਕ ਪ੍ਰਸ਼ਨ 2 ਨੰਬਰ ਦਾ ਹੋਊਗਾ, ਠੀਕ ਹੈ, ਉਹੀ ਗੱਲ ਹੋ ਗਈ 100 ਨੰਬਰ ਦਾ। ਆਊਗਾ ਕੀ ਕੁਛ ਇਹ 'ਚ? ਇਕੱਲੀ GK ਆਊਗੀ ਸੋਹਣਿਓ, ਅਤੇ ਮੈਥ ਦੀਆਂ ਦੋ ਜਾਂ ਤਿੰਨ ਇਕਾਈਆਂ, ਕਿਹੜੀਆਂ? ਨੰਬਰ ਸਿਸਟਮ, LCM, ਸਿੰਪਲੀਫਿਕੇਸ਼ਨ, ਬਸ ਹੋਰ ਤੁਸੀਂ ਕੁਛ ਨਹੀਂ ਕਰਨਾ। ਇਹ ਇਕਾਈਆਂ ਕਰ ਲਓ। ਇਹ ਵੀ ਪ੍ਰਸ਼ਨ ਉੱਤੇ ਜਿਹੜੇ ਮੈਂ ਕਰਵਾਏ ਹੋਏ ਐਪ ਦੇ ਵਿੱਚ ਉਹੀ ਕਰਨੇ ਆ, ਐਕਸਟਰਾ ਨਹੀਂ ਕਰਨੇ, ਉਹਦੇ ਵਿੱਚੋਂ ਹੀ ਪਾਉਣਗੇ। ਹੋ ਗਿਆ। ਅੱਗੇ ਜਿੰਨੇ ਵੀ ਹਾਈ ਕੋਰਟ ਦੇ ਪੇਪਰ ਦਵਾਏ ਆ, ਅੱਜ ਤੱਕ ਨਹੀਂ ਕਦੇ ਹੋਇਆ ਕਿ GK ਦਾ ਪ੍ਰਸ਼ਨ ਬਾਹਰੋਂ ਆ ਗਿਆ, ਕਰੰਟ ਅਫੇਅਰ ਬਾਹਰੋਂ ਆ ਗਿਆ, ਕੁਛ ਵੀ ਨਹੀਂ, ਠੀਕ ਹੈ ਜੀ। GK ਵਾਸਤੇ ਤੁਸੀਂ ਪੜ੍ਹਨਾ ਕੀ, ਉਹ ਐਂਡ 'ਤੇ ਦੱਸੂਗਾ। ਮੇਰੇ ਵਾਸਤੇ ਪੇਪਰ ਵਾਸਤੇ ਬਿਲਕੁਲ 50 50 ਪ੍ਰਸ਼ਨ ਆਉਣੇ ਇਹਦੇ 'ਚ ਇਕੱਲੇ GK ਦੇ, ਇਕੱਲੀ GK ਦੇ 50 ਪ੍ਰਸ਼ਨ ਆਉਣੇ ਆ। ਕਿੱਥੋਂ ਕਿੱਥੋਂ ਆਉਣੇ, ਉਹ ਐਂਡ 'ਤੇ ਦੱਸਦਾ। ਹੁਣ ਬਹੁਤ ਬੱਚਿਆਂ ਦਾ ਪ੍ਰਸ਼ਨ ਹੈ ਜੀ, ਇਹ ਪੇਪਰ ਹੋਊਗਾ ਕਦੋਂ? ਸੁਣੋ, ਇਹ ਪੇਪਰ ਤੁਹਾਡਾ ਹੁਣ ਚੱਲਿਆ ਸਤੰਬਰ, ਅਕਤੂਬਰ, ਨਵੰਬਰ ਦੇ ਵਿੱਚ, ਠੀਕ ਹੈ ਜੀ। ਨਵੰਬਰ ਦੇ ਲਾਸਟ ਵੀਕ ਤੱਕ ਤੁਹਾਡਾ ਇਹ, ਜਾਂ 15 ਤੋਂ ਬਾਅਦ, 15 ਨਵੰਬਰ ਤੋਂ ਬਾਅਦ ਤੁਹਾਡਾ ਪੇਪਰ ਇਹ ਕਦੋਂ ਵੀ ਹੋ ਸਕਦਾ ਗਾ, ਠੀਕ ਹੈ ਜੀ। 15 ਨਵੰਬਰ ਤੋਂ ਬਾਅਦ ਤੁਹਾਡਾ ਇਹ ਪੇਪਰ ਕਦੋਂ ਵੀ ਹੋ ਸਕਦਾ ਗਾ, ਇਹ ਗੱਲ ਧਿਆਨ ਰੱਖਣੀ ਹੈ। ਕਿਸੇ ਵੀ ਬੱਚੇ ਨੇ ਇਹਦੇ ਵਿੱਚ ਇਹ ਨਹੀਂ ਕਹਿਣਾ ਕਿ ਜੀ ਆਹ ਫਲਾਨਾ ਧਮਕਾ ਅਮਕਾ, ਠੀਕ ਹੈ। 15 ਤੋਂ ਬਾਅਦ ਇਹ ਪੇਪਰ ਤੁਹਾਡਾ ਕਦੋਂ ਮਰਜ਼ੀ ਹੋ ਸਕਦਾ ਗਾ, ਇਹ ਗੱਲ ਦਾ ਤੁਸੀਂ ਧਿਆਨ ਰੱਖਣਾ ਆਪਦੀ ਦਾ, ਠੀਕ ਹੈ। ਚਲੋ, ਨਵੰਬਰ, ਹੁਣ ਸਤੰਬਰ ਚੱਲ ਰਿਹਾ, ਇਹ ਤੋਂ ਬਾਅਦ ਅਕਤੂਬਰ, ਠੀਕ ਹੈ ਜੀ, ਨਵੰਬਰ ਦੇ ਵਿੱਚ ਤੁਹਾਡਾ ਇਹ ਪੇਪਰ ਹੋਊਗਾ। ਇਸ ਤੋਂ ਬਾਅਦ ਕਿਸ ਵਿਸ਼ੇ ਉੱਪਰ ਜ਼ਿਆਦਾ ਜ਼ੋਰ ਦੇਣਾ ਰਾਜੇ? ਇਹ 'ਚ GK ਹੈ ਓਨਲੀ। GK ਵਾਸਤੇ ਆਪਾਂ ਪੰਜਾਬ GK ਪੜ੍ਹਨੀ ਹੈ। ਕਰੰਟ ਅਫੇਅਰ ਸਭ ਤੋਂ ਜ਼ਿਆਦਾ, ਜੇਕਰ 50 ਨੰਬਰਾਂ ਦੀ 50 ਨੰਬਰ ਪਾਉਣਗੇ, 50 ਨੰਬਰਾਂ 'ਚੋਂ ਇਹ 45 ਨੰਬਰ ਦੀ GK ਪਾਉਣਗੇ, 5 ਨੰਬਰਾਂ ਦਾ ਮੈਥ ਆਊਗਾ। ਮੈਥ ਵੀ ਜਿਵੇਂ ਤੁਹਾਨੂੰ ਦੱਸਿਆ ਕਰੋ ਸੌਖੀਆਂ ਜਿਹੀਆਂ ਇਕਾਈਆਂ। ਹੁਣ 45 ਦੇ ਵਿੱਚੋਂ ਐਂ ਸਮਝ ਲਓ ਕਿ 20 ਨੰਬਰ ਦੇ ਇਹ ਕਰੰਟ ਅਫੇਅਰ ਹੀ ਪਾਉਣਗੇ ਤੁਹਾਨੂੰ, ਠੀਕ ਹੈ। 20 ਨੰਬਰ ਦੇ ਕਰੰਟ ਅਫੇਅਰ ਆਉਣਗੇ, ਮਗਰ ਅੱਗੇ 25 ਨੰਬਰ, 25 ਨੰਬਰਾਂ ਦੇ ਵਿੱਚ ਪੋਲੀਟੀ, Punjab GK, modern history, ਤਾਂ ਜਿਹੜੀ ਆਸੇ-ਪਾਸੇ ਦੀ ਚੰਡੀਗੜ੍ਹ ਦੀ ਨੌਲੇਜ ਹੈ ਉਹਦੇ ਬਾਰੇ ਪੁੱਛਣਗੇ। ਠੀਕ ਹੈ ਜੀ, ਇਹ ਚੀਜ਼ ਆਪਾਂ ਲੈ ਕੇ ਚੱਲਣੀ ਹੈ। ਠੀਕ ਹੈ, ਬਸ ਨੈਗੇਟਿਵ ਮਾਰਕਿੰਗ ਹੈਗੀ ਹੈ ਕਿ ਹੈ ਨਹੀਂ ਰਾਜੇ ਇਹ ਜਿਹੜੀ Punjab and Haryana High Court ਬਾਰੇ? ਨਹੀਂ ਜੀ, ਇਹ 'ਚ ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਠੀਕ ਹੈ ਜੀ, ਪੰਜਾਬ ਦੇ ਸਾਰੇ ਪੇਪਰ ਦੀ ਸਹੀ ਜਾਣਕਾਰੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਬਹੁਤ ਬੱਚੇ ਕਹਿੰਦੇ ਜੀ ਅਸੀਂ ਇਹ ਫਾਰਮ ਭਰਨੇ ਸੀ 300 ਪੋਸਟਾਂ ਵਾਲੇ, ਸਾਨੂੰ ਪਤਾ ਨਹੀਂ ਲੱਗਿਆ ਜੀ, ਕਿਉਂਕਿ ਤੁਸੀਂ ਨਾ ਰਾਜੇ ਮੈਂ ਦੇਖਿਆ ਤੁਸੀਂ ਚੈਨਲ ਹੀ ਇਹੋ ਜਿਹੇ ਸਬਸਕ੍ਰਾਈਬ ਕਰੀ ਬੈਠੇ ਹੋ ਜਿਹੜੇ ਤੁਹਾਨੂੰ ਹਰ ਵਕਤ ਫੇਕ ਨਿਊਜ਼ ਦਿੰਦੇ ਆ, ਫੇਕ ਅਪਡੇਟ ਦਿੰਦੇ ਆ ਨੌਕਰੀ ਬਾਰੇ ਤੁਹਾਨੂੰ। ਠੀਕ ਹੈ, ਤੁਸੀਂ ਉਹਨਾਂ 'ਚ ਉਲਝੇ ਰਹਿੰਦੇ ਹੋ। ਤੇ ਜੇਕਰ ਤੁਸੀਂ ਜੈਨੂਅਨ ਪੋਸਟ ਦੇਖਣੀ ਹੈ ਕਿ ਭਾਈ ਸਾਹਿਬ ਅਸੀਂ ਜਮਾਂ ਸਹੀ ਪੋਸਟ ਭਰਨੀ ਹੈ ਅਤੇ ਅਸੀਂ ਭਰਨ ਦੇ ਲਾਇਕ ਵੀ ਹੋਵਾਂਗੇ ਅਤੇ ਉਹਦੇ ਬਾਰੇ ਸਹੀ ਨੌਲੇਜ ਲੈਣੀ ਹੈ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਹੜੀ ਜੈਨੂਅਨ ਪੋਸਟ ਹੋਊਗੀ ਮੈਂ ਸਿਰਫ ਉਹੀ ਪਾਊਂਗਾ। ਠੀਕ ਹੈ, ਅੱਜ ਤੱਕ ਵੀ ਤੁਸੀਂ ਦੇਖ ਲਓ ਜਿੰਨੀਆਂ ਪੋਸਟਾਂ ਵੀ ਆਪਣੇ ਪਾਈਆਂ ਹੋਈਆਂ, ਕੋਈ ਇੱਕ ਬੱਚਾ ਕਹੇ ਜੀ ਆਹ ਭਰਤੀ ਤੁਸੀਂ ਫੇਕ ਪਾਤੀ। ਠੀਕ ਹੈ, ਇਹਦੀ ਵੈਬਸਾਈਟ ਜੀ ਦੁਬਾਰੇ Open ਨਹੀਂ ਹੋਊਗੀ। ਠੀਕ ਹੈ ਜੀ, Punjab and Haryana High Court ਦੀ 300 ਜਿਹੜੀ Group D ਦੀ ਭਰਤੀ ਆ, ਉਹਦੇ ਫਾਰਮ ਦੁਬਾਰਾ ਔਨਲਾਈਨ ਨਹੀਂ ਹੋਣਗੇ, ਇਹ ਗੱਲ ਧਿਆਨ 'ਚ ਰੱਖ ਲਿਓ। ਠੀਕ ਹੈ ਜੀ, ਇਹ ਬੱਚਿਆਂ ਦੀ ਬਹੁਤ ਅਪਡੇਟ ਆ ਰਹੀ ਸੀ ਕਿਉਂਕਿ ਕਾਫੀ ਆਪਣੇ ਬੱਚਿਆਂ ਨੇ ਇਹ 'ਚ ਫਾਰਮ ਅਪਲਾਈ ਕੀਤੇ ਹੈਗੇ, ਤਾਂ ਕਰਕੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਇਆ ਹੈਗਾ। ਠੀਕ ਹੈ ਜੀ, ਅਤੇ ਬਾਕੀ ਰਾਜੇ ਜਿਹੜੀ ਪੰਜਾਬ Group D ਦੀ ਭਰਤੀ ਹੈ ਸੇਵਾਦਾਰਾਂ ਦੇ ਚੌਕੀਦਾਰਾਂ ਵਾਸਤੇ, ਉਹਦੇ ਵਾਸਤੇ ਅਪਡੇਟ ਮੈਂ ਤੁਹਾਡੇ ਵਾਸਤੇ ਪੂਰੀ ਐਕੂਰੇਟ ਅਪਡੇਟ ਲੈ ਕੇ ਆਊਂਗਾ ਕੱਲ੍ਹ ਨੂੰ ਸੁਬਾਹ। ਠੀਕ ਹੈ ਜੀ, ਅਤੇ ਉਹ 'ਚ ਕਾਫੀ ਚੀਜ਼ਾਂ ਤੁਹਾਡੇ ਵਾਸਤੇ ਨਵੀਆਂ ਲੈ ਕੇ ਆਊਂਗਾ ਅਤੇ ਕਾਫੀ ਚੀਜ਼ਾਂ ਬਾਰੇ ਉਹਦੇ ਵਿੱਚ ਆਪਾਂ ਡਿਸਕਸ਼ਨ ਕਰਾਂਗੇ। ਠੀਕ ਹੈ ਜੀ, ਧੰਨਵਾਦ।